ਗਨਮੈਨ ਸਾਡੇ ਨਾਲ ਸਾਡੇ ਹਰ ਦੁੱਖ ਸੁੱਖ 'ਚ ਨਾਲ ਖੜ੍ਹਾ ਹੁੰਦਾ। ਜਿਵੇਂ ਜੇ ਸਾਡੇ ਘਰੇ ਕੋਈ ਬਿਮਾਰ ਹੋਵੇ ਤਾਂ ਸਾਨੂੰ ਟਾਈਮ ਨਹੀਂ ਮਿਲਦਾ, ਉਹ ਦਵਾਈ ਦਵਾਉਣ ਵੀ ਗਨਮੈਨ ਜਾਂਦਾ। ਜਦੋਂ ਰੋੜੇ ਵੱਟੇ ਵੱਜ ਰਹੇ ਹੁੰਦੇ ਆ ਤਾਂ ਗਨਮੈਨ ਅੱਗੇ ਹੁੰਦਾ। ਜੇ ਸਾਡੇ ਦੁੱਖ ਦਰਦ ਹੁੰਦਾ, ਖੁਸ਼ੀ ਗਮੀ ਹੁੰਦੀ ਹੈ, ਤਾਂ ਹਰੇਕ 'ਚ ਸਾਡੇ ਨਾਲ ਉਹ ਭਰਾ ਵਾਂਗੂ ਖੜ੍ਹਦਾ। ਉਹਦੇ 'ਚ ਇਹ ਵੀ ਅੱਗੇ ਗੱਲ ਕੀਤੀ ਸੀ ਵੀ ਉਹ ਗਨਮੈਨ ਇੱਕ ਭਰਾ ਵਾਂਗੂ ਤਾਂ ਵਿਚਰਦਾ, ਪਰ ਜਦੋਂ ਉਹ ਰਹਿ ਜਾਂਦਾ ਸਮਾਜ ਦੇ ਵਿੱਚ, ਉਹ ਫਿਰ ਗਨਮੈਨ ਦੇ ਤੌਰ 'ਤੇ ਹੀ ਰਹਿ ਜਾਂਦਾ। ਜੇ ਆਮ ਆਪਾਂ ਦੇਖੀਏ ਤਾਂ ਜਿਵੇਂ ਹੁਣ ਕਿਸੇ political ਲੀਡਰ ਦੇ ਨਾਲ ਹੈ ਗਨਮੈਨ, ਉਹ ਉਹਨਾਂ ਦੇ ਨਾਲ ਜਿਵੇਂ ਦਿੱਲੀ ਜਾਂਦੇ ਹੋਣ, 10 ਜਣੇ ਇੱਕ ਲੀਡਰ ਦੇ ਨਾਲ ਜਾ ਰਹੇ ਹੈ, ਤਾਂ ਸਾਰਾ ਸਮਾਨ ਤਾਂ ਚੱਕ ਕੇ ਲਿਜਾ ਨਹੀਂ ਸਕਦੇ, ਤਾਂ ਉਹ ਆਪਦਾ ਇੱਕੋ ਕੱਪੜੇ ਜਿਹੜੇ ਪਾਏ ਹੁੰਦੇ, ਜੇ ਉਹਨਾਂ ਨੂੰ 3 ਦਿਨ ਰਹਿਣਾ ਪੈ ਜੇ ਤਾਂ ਉਹਨਾਂ ਜੀਵਨ ਪੱਧਰ ਕਿਹੋ ਜਿਹਾ ਹੋਊਗਾ ਉਹਨਾਂ ਦੀ। ਉਸ ਨੂੰ ਆਪਾਂ ਫੀਲ ਕਰੀਏ ਵੀ ਉਹਨਾਂ ਨੂੰ ਜ਼ਿੰਦਗੀ ਨੂੰ ਕਿਵੇਂ ਕੱਟਦੇ ਆ। ਜੇ ਕਿਸੇ ਅਫੀਸਰ ਦੇ ਘਰੇ ਰਹਿੰਦੇ ਆ ਤਾਂ ਕਈ ਤਾਂ ਅਫਸਰ ਬਹੁਤ ਚੰਗੇ ਹੁੰਦੇ ਆ, ਉਹਨਾਂ ਲਈ ਇੱਕ ਰੂਮ ਬਣਾ ਦਿੰਦੇ ਆ ਜਾਂ ਉਹਨਾਂ ਲਈ ਸੁੱਖ ਸਾਧਨ ਕਰ ਦਿੰਦੇ ਆ। ਕਈ ਸੱਜਣ ਇਕੱਲੇ ਟੈਂਟ 'ਚ ਹੀ ਉਹਨਾਂ ਨੂੰ ਵਾੜ ਦਿੰਦੇ ਆ ਅਤੇ ਉਹਨਾਂ ਲਈ ਪ੍ਰੋਪਰ ਵਾਸ਼ਰੂਮ ਜਾਂ ਬੇਸਿਕ ਐਮਿਨਿਟੀਜ਼ ਆ ਜਿਹੜੀਆਂ ਉਹ ਨਹੀਂ ਹੁੰਦੀਆਂ। ਸੋ ਮੇਰੀ ਬੇਨਤੀ ਹੈ, ਜਿਹੜੇ ਵੀ ਅਫਸਰ ਨੂੰ ਰੱਬ ਨੇ ਗਨਮੈਨ ਜਾਂ ਜਿਹੜੇ ਵੀ ਲੀਡਰ ਨੂੰ ਗਨਮੈਨ ਬਖਸ਼ੇ ਹੈ, ਉਹਨਾਂ ਦੇ ਰਹਿਣ ਲਈ ਉਹਨਾਂ ਦੀਆਂ ਬੇਸਿਕ ਐਮਿਨਿਟੀਜ਼ ਲਈ ਉਹਨਾਂ ਲਈ ਲਾਜ਼ਮੀ ਪ੍ਰਬੰਧ ਕਰੇ।
ਨਹੀਂ, ਬਿਲਕੁਲ, ਹਾਂ, ਬਿਲਕੁਲ ਤੁਹਾਡੀ ਬਿਲਕੁਲ ਬਹੁਤ ਸਿਆਣੀ ਗੱਲ ਆ। ਅਤੇ ਬਹੁਤ ਦੇਖੋ ਇਹ ਵਿਰਕ ਸਾਹਿਬ, ਜਿਹੜੀ ਇਹ ਗੱਲ ਆਉਂਦੀ ਆ ਹਿਊਮੈਨਿਟੀ 'ਤੇ, ਬੰਦਾ ਕਿਸੇ ਪੋਸਟ 'ਤੇ ਹੋਵੇ, ਇਨਸਾਨੀਅਤ ਜਿਹਦੇ 'ਚ ਹੈਗੀ ਆ ਉਹ ਹਰ ਚੀਜ਼ ਨੂੰ ਸੋਚੂਗਾ, ਉਹ ਗਨਮੈਨਾਂ ਬਾਰੇ ਵੀ ਸੋਚੂਗਾ, ਉਹ ਕਿਸੇ ਨੂੰ ਇਨਸਾਫ ਦੇਣ ਬਾਰੇ ਵੀ ਮਤਲਬ ਆਪਣੇ ਇਨਸਾਨੀਅਤ ਦਾ ਲੜ ਨਹੀਂ ਛੱਡੂਗਾ, ਹੈ ਨਾ।